ਕਿਉਂਕਿ ਕਾਫੀ ਲੋਕਾਂ ਨੂੰ ਇਸ ਪ੍ਰੋਗਰਾਮ ਦਾ ਪਤਾ ਹੀ ਨਹੀਂ ਸੀ ਕਿ ਇਹ ਕਰ ਕੀ ਰਹੇ ਆ। ਸੋ ਬੜੇ ਵਿਸਥਾਰ ਦੇ ਨਾਲ ਜੀ ਐਕਸ ਐਮਐਲਏ ਸਾਹਿਬ ਆਪ ਜੀ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਜੀ।
ਸਤਿਕਾਰਯੋਗ ਹਲਕਾ ਨਿਵਾਸੀਓ, ਸਟੇਜ ਤੇ ਬਿਰਾਜਮਾਨ ਮੇਰੇ ਵੱਡੇ ਵੀਰ ਸਰਦਾਰ ਮਹਿੰਦਰ ਸਿੰਘ ਕੇਪੀ ਜੀ, ਮੈਂਬਰ ਪਾਰਲੀਮੈਂਟ, ਸਾਡੇ ਹਲਕੇ ਦੇ ਸਤਿਕਾਰਯੋਗ ਬੀਬੀ ਸ਼ਰੀਫਾ ਜੀ, ਭੂਆ ਜੀ ਜਿਹਨਾਂ ਨੂੰ ਆਖਿਆ ਜਾਂਦਾ ਹੈ, ਉਹ ਵੀ ਆਏ ਨੇ। ਸਰਦਾਰ ਪਿਆਰ ਸ਼ਖਸੀਅਤ ਆ ਜੋ ਸਰਜੀਤ ਸਿੰਘ ਹੋਣੀ ਦੱਸੀਆਂ ਪ੍ਰੋਜੈਕਟ ਪਿੰਡ ਦੀ ਡਿਵੈਲਪਮੈਂਟ ਦੇ ਐਨ ਆਰ I ਦੇ ਸਹਿਯੋਗ ਦੇ ਨਾਲ, ਜੋ ਮੈਂ ਵੀ ਆਇਆ ਸੀ ਇੱਕ ਵਾਰੀ ਜਦੋਂ ਇਸ ਤੋਂ ਗੰਦੇ ਨਾਲੇ ਦੀ ਨਿਕਾਸ ਦੇ ਲਈ ਇੱਥੇ ਪਾਈਪ ਲਿਆਂਦੇ ਸੀ ਵੀ ਅੰਡਰਗਰਾਉਂਡ ਸੀਵਰੇਜ ਪਾਉਣਾ, ਉਦੋਂ ਮੈਂ ਕਹਿੰਦਾ ਸੀ ਵੀ ਇਹ ਨਾ ਪਾਇਓ, ਉੱਪਰ ਰੱਖਿਓ, ਕਿਉਂਕਿ ਪਾਈਪ ਜਿਹੜੇ ਆ ਉਹ ਬੰਦ ਹੋ ਜਾਣੇ ਆ। ਪਰ ਅੱਜ ਉਸ ਜਗ੍ਹਾ ਜਿਹੜਾ ਛੱਪੜ ਸੀ ਬਹੁਤ ਜ਼ਿਆਦਾ ਇੱਥੇ ਗੰਦ ਸੀ, ਅੱਜ ਜਿਹੜੀ ਇਹ ਪਾਰਕ ਬਣੀ ਹੈ, ਬਹੁਤ ਵਧੀਆ ਗੱਲ ਹੈ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਕਰਾਉਣੀ ਚਾਹੀਦੀ ਹੈ। ਪਰ ਗੱਲ ਇੰਨੀ ਆ ਵੀ ਕੋਈ ਕਿਸੇ ਤੇ ਯਕੀਨ ਕਰਦਾ, ਕੋਈ ਨਹੀਂ ਕਰਦਾ। ਹਰ ਇੱਕ ਇਨਸਾਨ ਪਿੰਡਾਂ 'ਚ ਇਹੀ ਕਹਿੰਦੇ ਆ ਵੀ ਇਹ ਮੂਹਰੇ ਕਿਉਂ ਹੋ ਗਿਆ ਜੀ, ਇਹਨੂੰ ਇਦਾਂ ਕਿਉਂ ਕੀਤਾ। ਤੇ ਇਹ ਬੜਾ ਔਖਾ ਜਿਹਾ ਲੱਗਦਾ ਵੀ ਜੇ ਸਾਰੇ ਪਿੰਡਾਂ ਦੇ ਬਦਲੇ, ਕਿਉਂਕਿ ਜਿਹੜੇ ਲੋਕ ਬਾਹਰ ਰਹਿੰਦੇ ਪਿੰਡਾਂ ਦੇ ਪੈਸੇ ਨਹੀਂ ਦਿੰਦੇ। ਇਹਦੇ ਨਾਲ ਜਿਹੜਾ ਕਿ ਤੁਸੀਂ ਕਦਮ ਚੱਕਿਆ ਔਰ ਨਾਲ ਜੋ ਵੀ ਹੋਰ ਜਿਹੜੇ ਪ੍ਰੋਜੈਕਟ ਨੇ ਨਵੀਆਂ ਸਕੀਮਾਂ ਦੇ, ਉਹ ਆਉਣ ਵਾਲੀ ਜਿਹੜੀ ਇਹ ਸਰਕਾਰ ਤੇ ਹੁਣ ਅਖੀਰਲਿਆਂ ਦਮਾਂ ਤੇ ਹੀ ਹੈ, ਗਾਂਹ ਜਿਹੜੀ ਸੀਟ ਵੀ ਰਿਜ਼ਰਵ ਹੋ ਗਈ। ਮੈਂ ਤਕਰੀਬਨ ਚਾਰ ਇਲੈਕਸ਼ਨਾਂ ਲੜੀਆਂ ਇੱਥੋਂ, ਦਸ ਸਾਲ ਐਮਐਲਏ ਵੀ ਰਿਹਾ ਔਰ ਜਿੰਨੀ ਸੇਵਾ ਹੋ ਗਈ, ਔਰ ਗਾਂਹ ਵੇਖੋ ਕਿਹਦੇ ਪਰਮਾਤਮਾ ਕਿਹਨੂੰ ਸੇਵਾ ਬਖਸ਼ਦਾ। ਔਰ ਲੰਬਾ ਨਾ ਬੋਲਦਾ ਹੋਇਆ ਇਹੀ ਅਰਦਾਸ ਕਰਦਾ ਕਿ ਬਹੁਤ ਵਧੀਆ ਤੁਸੀਂ ਮੇਰੇ ਨੂੰ ਸਹਿਯੋਗ ਦਿੱਤਾ, ਪਰਮਾਤਮਾ ਇਸੇ ਤਰ੍ਹਾਂ ਬਣਾਈ ਰੱਖੇ। ਜਦੋਂ ਤੁਸੀਂ ਸੱਦੋਗੇ ਤੇ ਉਦੋਂ ਅਸੀਂ ਹਾਜ਼ਰ ਹੋਈਏ। ਔਰ ਅੱਜ ਦੇ ਦਿਨ ਤੇ ਬਹੁਤ ਬਹੁਤ ਵਧਾਈ ਦਿੰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਮਲਜੀਤ ਸਿੰਘ ਜੀ ਲਾਲੀ ਸਾਹਿਬ, ਸਾਬਕਾ ਐਮਐਲਏ, ਸ਼੍ਰੀ ਸੁਰਜੀਤ ਸਿੰਘ ਜੀ ਦੂੜੇ ਸਾਹਿਬ, ਜਿਹੜੇ ਕਿ ਇਹ ਸਾਰੀ ਜਿਹੜੀ N R I village development committee ਹੈ, ਉਹਨਾਂ ਦੀ ਸਰਪ੍ਰਸਤੀ ਕਰ ਰਹੇ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪਿਆਰਾ ਸਿੰਘ ਜੀ ਵਡਾਲ ਸਾਹਿਬ, ਸਰਦਾਰ ਦਿਲਬਾਗ ਸਿੰਘ ਜੀ, ਸਾਡੇ ਨਾਲ ਆਏ ਬਹੁਤ ਹੀ ਸਤਿਕਾਰਯੋਗ ਤਿਵਾੜੀ ਸਾਹਿਬ। ਤੌਰ ਦੇ ਉੱਤੇ ਇਸ ਪਿੰਡ Duhere ਦਾ ਜੋ ਇਹ ਨਵੇਕਲਾ ਪ੍ਰੋਜੈਕਟ ਹੈ, ਜਿਸ ਨੂੰ ਰਸਮੀ ਤੌਰ ਤੇ ਅੱਜ ਸ਼ੁਰੂ ਕੀਤਾ ਗਿਆ ਹੈ, ਉਸ ਨੂੰ ਦੇਖਣ ਵਾਸਤੇ ਔਰ ਉਸ ਦੀ ਕੀ ਵਿਸ਼ੇਸ਼ਤਾ ਹੈ, ਕੀ ਮਹੱਤਤਾ, ਉਹਦਾ ਕੀ ਫਾਇਦਾ ਹੋਣਾ, ਇਹ ਸਾਰੀਆਂ ਗੱਲਾਂ Duhere ਸਾਹਿਬ ਨੇ ਬੜੇ ਵਿਸਤਾਰ ਦੇ ਨਾਲ ਤੁਹਾਡੇ ਸਾਹਮਣੇ ਰੱਖੀਆਂ। ਅੱਜ ਪਿੰਡਾਂ ਦੇ ਅੰਦਰ ਬਹੁਤ ਸਾਰਾ ਐਸਾ ਕੰਮ ਹੈ ਜਿਹੜਾ ਕਿ ਆਪਾਂ ਆਪਣੇ ਤੌਰ ਦੇ ਉੱਤੇ ਵੀ ਕਰ ਸਕਦੇ ਹਾਂ। ਉਹਦੇ ਲਈ ਸਾਨੂੰ ਕੋਈ ਸਰਕਾਰਾਂ ਕੋਲ ਕੋਈ ਵੱਡੀ ਵਸੀਲੇ ਜਾਂ ਉਹਨਾਂ ਦੇ ਕੋਈ ਫਾਈਨੈਂਸ਼ੀਅਲ ਏਡ ਦੀ ਲੋੜ ਨਹੀਂ ਹੁੰਦੀ, ਲੇਕਿਨ ਇੱਕ ਮੋਟੀਵੇਸ਼ਨ ਦੀ ਲੋੜ ਹੈ ਕਿ ਕੋਈ ਸਾਨੂੰ ਜਦੋਂ ਕੋਈ ਮੋਟੀਵੇਟ ਕਰਦਾ ਹੈ, ਫਿਰ ਉਹ ਕੰਮ ਜਿਹੜੇ ਆ ਬੜੇ ਤਰੀਕੇ ਦੇ ਨਾਲ ਹੋ ਜਾਂਦੇ ਆ। ਕਈ ਵਾਰੀ ਬਹੁਤ ਥੋੜਾ ਥੋੜਾ ਕੰਮ ਹੈ ਜਿਹੜਾ ਥੋੜੇ ਪੈਸੇ ਨਾਲ ਵੀ ਹੋ ਸਕਦਾ, ਜਿਹਦੀ ਸ਼ਾਨ ਜਿਹੜੀ ਹੈ ਜ਼ਿਆਦਾ ਬਣ ਸਕਦੀ ਹੈ ਔਰ ਪਿੰਡ ਦਾ ਜਿਹੜਾ ਵਾਤਾਵਰਣ ਹੈ ਸਾਫ਼ ਸੁਥਰਾ ਹੋ ਸਕਦਾ। ਅੱਜ ਸਾਰੀ ਦੁਨੀਆ ਦੇ ਅੰਦਰ ਕਿਸੇ ਵੀ ਮੁਲਕ ਦੇ ਵਿੱਚ ਚਲੇ ਜਾਓ, ਉੱਥੇ ਵਾਤਾਵਰਣ ਨੂੰ ਸਾਫ਼ ਕਰਨਾ, ਐਨਵਾਇਰਮੈਂਟ ਨੂੰ ਠੀਕ ਕਰਨ ਵਾਸਤੇ ਬਹੁਤ ਵੱਡੇ ਵੱਡੇ ਪੱਧਰ ਦੇ ਉੱਤੇ ਉਹਨਾਂ ਦਾ ਪ੍ਰਚਾਰ ਹੋ ਰਿਹਾ ਹੈ। ਇੰਟਰਨੈਸ਼ਨਲ ਲੈਵਲ ਦੇ ਉੱਤੇ ਵੀ, ਚਾਹੇ ਯੂਐਨਓ ਹੈ, ਚਾਹੇ ਉਹ ਹੇਗਸ ਦੇ ਵਿੱਚ ਹੈ, ਜਿੱਥੇ ਵੀ ਦੁਨੀਆ ਦੇ ਪ੍ਰਧਾਨ ਮੰਤਰੀ ਜਾਂ ਦੁਨੀਆ ਦੇ ਜਿਹੜੇ ਹੈੱਡ ਆਫ the status ਇਕੱਠੇ ਹੁੰਦੇ ਆ, ਉਹ ਇੱਕ ਫਿਕਰ ਜਾਂ ਇੱਕ ਚਿੰਤਾ ਜ਼ਰੂਰ ਕਰਦੇ ਆ। ਸੱਪ ਵੀ ਪੈਦਾ ਹੁੰਦੇ ਨੇ, ਮੱਛਰ ਵੀ ਪੈਦਾ ਹੁੰਦਾ ਹੈ, ਉਹਦੇ ਨਾਲ ਡੇਂਗੂ ਵੱਧਦਾ, ਹੋਰ ਸਾਰੀਆਂ ਬਹੁਤ ਚੀਜ਼ਾਂ ਜਿਹੜੀਆਂ ਉਹਦੇ ਨਾਲ ਸਾਰੀਆਂ ਇੱਕ ਦੂਜੇ ਦੇ ਨਾਲ ਰਿਲੇਟ ਕਰਦੀਆਂ। ਤੋ ਜੇ ਚੰਗੇ ਕੰਮ ਕਰਨ ਵਾਸਤੇ ਮੈਂ ਸਮਝਦਾ ਕਿ ਜਿੱਦਾਂ ਹੁਣ ਲਾਲੀ ਜੀ ਵੀ ਦੱਸਦੇ ਸੀ ਕਿ ਜੇ ਕਿਸੇ ਨੂੰ ਕਿਸੇ ਦੇ ਇਤਬਾਰ ਹੋਵੇ ਨਾ, ਫਿਰ ਉਹ ਅਗਲੇ ਨੂੰ ਹੁੰਦਾ ਕਿ ਸਾਡਾ ਪੈਸਾ ਜਿਹੜਾ ਠੀਕ ਸਥਾਨ ਤੇ ਲੱਗ ਜਾਣਾ ਹੈ। ਜੇ ਪੈਸਾ ਦੇਣ ਵਾਲੇ ਨੂੰ ਕੋਈ ਇਤਬਾਰ ਨਾ ਹੋਵੇ, ਫਿਰ ਉਹ ਪੈਸਾ ਦੇਣ ਲਈ ਵੀ ਥੋੜੀ ਨਾਂਹ ਨੁੱਕਰ ਕਰਦਾ, ਕੋਈ ਕੁਤਾਹੀ ਕਰਦਾ, ਕੋਈ ਬਹਾਨਾ ਲੱਭਦਾ। ਲੇਕਿਨ ਜਦੋਂ ਕੋਈ ਸੰਸਥਾ ਚੰਗਾ ਕੰਮ ਕਰਦੀ ਹੈ ਤੇ ਫਿਰ ਲੋਕ ਵੀ, ਦਾਨੀਆਂ ਦਾ ਅੱਜਕੱਲ੍ਹ ਕੋਈ ਘਾਟਾ ਨਹੀਂ ਹੈ, ਬਹੁਤ ਦੁਨੀਆ ਦਾਨ ਕਰਦੀ ਹੈ, ਲੇਕਿਨ ਦਾਨ ਉੱਥੇ ਹੀ ਕਰਦੇ ਆ, ਉੱਥੇ ਹੀ ਪੈਸਾ ਅਗਲਾ ਦਿੰਦਾ ਹੈ ਜਿੱਥੇ ਉਹਨੂੰ ਪਤਾ ਹੋਵੇ ਕਿ ਮੇਰਾ ਜਿਹੜਾ ਦਿੱਤਾ ਹੋਇਆ ਪੈਸਾ ਕਿਸੇ ਠੀਕ ਤਰੀਕੇ ਦੇ ਨਾਲ। ਡਿਵੈਲਪਮੈਂਟ ਕਮੇਟੀ ਹੈ ਜਿਨ੍ਹਾਂ ਨੇ ਇਹ ਬਹੁਤ ਵੱਡਾ ਇੱਕ ਬੀੜਾ ਉਠਾਇਆ। ਹੁਣੀ ਦੱਸਿਆ ਗਿਆ ਕਿ ਬਹੁਤ ਸਾਰਾ ਪੈਸਾ ਉਹਦੇ ਤੇ ਖਰਚ ਕਰਨਾ, ਬਾਹਰ ਸਾਰੇ ਜਿਹੜੇ ਵਿਦੇਸ਼ਾਂ ਦੇ ਵਿੱਚ ਸਾਡੇ ਲੋਕ ਰਹਿੰਦੇ ਨੇ, ਉਹਨਾਂ ਨੇ ਬੜਾ ਵੱਡਾ ਇਹ ਹਮਲਾ ਇੱਕ ਇਹਨਾਂ ਨੂੰ ਹੁੰਗਾਰਾ ਦਿੱਤਾ ਹੈ। ਮੈਨੂੰ ਯਾਦ ਆ ਜਦੋਂ ਪੰਜਾਬ ਦੇ ਵਿੱਚ ਸਾਡੀ ਸਰਕਾਰ ਸੀ ਤੇ ਕੈਪਟਨ ਅਮਰਿੰਦਰ ਸਿੰਘ ਸਾਡੇ ਮੁੱਖ ਮੰਤਰੀ ਸੀ, ਮੈਂ ਔਰ ਲਾਡੀ ਜੀ, ਅਸੀਂ ਸਾਰੇ ਉਹਨਾਂ ਦੇ ਨਾਲ। ਤੁਸੀਂ ਇੱਕ ਐਸੀ ਕੋਈ ਯੋਜਨਾ ਬਣਾਓ ਕਿ ਜਿਹਦੇ ਨਾਲ ਬਾਹਰਲੇ ਵਿਦੇਸ਼ਾਂ 'ਚ ਜਿਹੜੇ ਲੋਕ ਬੈਠੇ ਨੇ, ਜੇ ਉਹ ਪੈਸੇ ਉੱਥੋਂ ਭੇਜਦੇ ਆ ਤੇ ਕੁਝ ਪੈਸਾ ਜਿਹੜਾ ਸਰਕਾਰ ਪਾਵੇ ਤਾਂ ਕਿ ਪਿੰਡਾਂ ਦਾ ਜਿਹੜਾ ਸੁਧਾਰ ਹੋ ਸਕੇ। ਜੇ ਬਾਹਰ ਦੇ ਲੋਕਾਂ ਦੇ ਵਿੱਚ ਇਸ ਗੱਲ ਦੀ ਬੜੀ ਚਰਚਾ ਹੈ। ਉੱਥੇ ਦੋ ਤਿੰਨ ਸੁਸਾਇਟੀਆਂ ਜਿਹੜੀਆਂ ਕਿ ਭੁਲੱਥ ਹਲਕੇ ਤੋਂ ਹੈ, ਉਹਨਾਂ ਨੇ ਆਪਣੇ ਪਿੰਡਾਂ ਦੇ ਨਾਂ ਦੇ ਉੱਤੇ ਉੱਥੇ ਵਿਲੇਜ ਡਿਵੈਲਪਮੈਂਟ ਕਮੇਟੀ, ਰਹਿੰਦੇ ਉਹ ਅਮਰੀਕਾ ਦੇ ਵਿੱਚ ਨੇ, ਲੇਕਿਨ ਉਹਨਾਂ ਨੇ ਮਿਆਣੀ ਵਿਲੇਜ ਡਿਵੈਲਪਮੈਂਟ ਕਮੇਟੀ। ਪਿੰਡਾਂ 'ਚ ਗਏ ਆ, ਉਹਨਾਂ ਨੂੰ ਪਤਾ ਹੈ ਕਿ ਅਸੀਂ ਜਿਸ ਅਵਸਥਾ 'ਚੋਂ ਗਏ ਆ, ਜਿਸ ਵਾਤਾਵਰਣ 'ਚੋਂ ਗਏ ਆ, ਉਸ ਵਾਤਾਵਰਣ ਨੂੰ ਜਿਹੜਾ ਉੱਥੇ ਸੁਧਾਰਨਾ ਹੈ। ਉਹਨਾਂ ਲੋਕਾਂ ਦੇ ਵਿੱਚ ਬੜਾ ਇੱਕ ਜਜ਼ਬਾ ਹੈ ਕਿ ਅਸੀਂ ਆਪਣੇ ਪਿੰਡਾਂ ਪ੍ਰਤੀ ਜਿਹੜਾ ਉੱਥੇ ਪੈਸਾ ਭੇਜੀਏ ਔਰ ਉਹਨਾਂ ਨੂੰ ਇਹ ਆਸ ਵੀ ਹੁੰਦੀ ਹੈ ਕਿ ਜੇ ਅਸੀਂ ਪੈਸਾ ਥੱਲੇ ਭੇਜਦੇ ਹਾਂ ਤੇ ਉੱਥੇ ਪੈਸਾ ਜਿਹੜਾ ਠੀਕ ਢੰਗ ਦੇ ਨਾਲ ਲੱਗ ਵੀ ਸਕੇ। ਤੋ ਮੈਂ ਪਿੰਡ ਦੇ ਲੋਕ ਲੋਕਾਂ ਨੂੰ ਰੁਜ਼ਗਾਰ ਦੇਣਾ ਹੈ। ਇਹ ਭਾਰਤ ਸਰਕਾਰ ਕੋਲੋਂ ਵੱਲੋਂ ਇਹ ਕਦੇ ਨਹੀਂ ਆਇਆ ਕਿ ਇੱਕ ਪਿੰਡ ਨੂੰ ਵੀਹ ਲੱਖ ਰੁਪਈਆ ਚਾਹੀਦਾ ਤੇ ਅਸੀਂ ਉਹਨਾਂ ਨੂੰ ਵੀਹ ਲੱਖ ਰੁਪਈਆ ਦੇਣਾ। ਭਾਰਤ ਸਰਕਾਰ ਵੱਲੋਂ ਇਹ ਹੈ ਕਿ ਤੁਸੀਂ ਜਿੰਨੀ ਵੀ ਪੰਚਾਇਤ ਵਾਲੇ ਉਸ ਪਿੰਡ ਨੂੰ ਸੁਧਾਰਨ ਕਰਨ ਵਾਸਤੇ ਜੋ ਜੋ ਵੀ ਸਕੀਮਾਂ ਬਣਾਉਣਗੇ, ਓਨਾ ਪੈਸਾ ਜਿਹੜਾ ਭਾਰਤ ਸਰਕਾਰ ਵੱਲੋਂ ਉਪਲਬਧ ਹੈ। ਬਹੁਤ ਸਾਰੀਆਂ ਸਕੀਮਾਂ ਦੇ ਵਿੱਚ ਉਹਦੇ 'ਚ ਉਪਲਬਧ ਹੈ। ਮੈਂ ਹੁਣੇ ਪੁੱਛ ਰਿਹਾ ਸੀ ਕਿ ਜੇ ਤੁਸੀਂ ਦੋ ਕਨਾਲ ਜਗ੍ਹਾ ਦਿੰਦੇ ਇੱਥੇ ਤੇ ਅਸੀਂ ਮਨਰੇਗਾ ਦੇ ਵਿੱਚੋਂ ਇੱਥੇ ਜੋ ਜਿੱਥੇ ਬਜ਼ੁਰਗ ਬੈਠ ਕੇ, ਦਿਨੇ ਵੀ ਬੈਠ ਕੇ, ਜਦੋਂ ਵੀ ਮਰਜ਼ੀ ਉਹ ਬੈਠ ਕੇ ਉਹ ਆਪਣੇ ਸਥਾਨ ਦੇ ਉੱਤੇ ਬੈਠ ਸਕਣ ਔਰ ਉਹਨਾਂ ਦਾ ਜਿਹੜਾ ਲਾਭ ਜਿਹੜਾ ਹੋ ਸਕੇ। ਬਾਕੀ ਹੋਰ ਵੀ ਕੋਈ ਜਿਹੜੀਆਂ ਜਿਹੜੀਆਂ ਵੀ ਭਾਰਤ ਸਰਕਾਰ ਦੀਆਂ ਸਕੀਮਾਂ ਹੈ, ਉਹਨਾਂ ਲਈ ਜਿੰਨਾ ਵੀ ਪੈਸਾ ਉਪਲਬਧ ਹੈ ਉਹ ਜਿਹੜਾ ਇਸ ਪਿੰਡ ਨੂੰ ਜਿਹੜਾ ਦਿੱਤਾ ਜਾਏਗਾ। ਬਾਕੀ ਮੈਂ ਸਮਝਦਾ ਕਿ ਜਿਹੜਾ ਇਨਸਾਨ ਦੀ ਪੰਚਾਇਤ ਦੇ ਨਾਲ, ਸਾਰੇ ਇਸ ਪਿੰਡ ਦੇ ਔਰ ਇਲਾਕਾ ਨਿਵਾਸੀਆਂ ਦੇ ਨਾਲ ਹੈ ਕਿ ਚੰਗੇ ਕੰਮ ਕਰਨ ਵਾਸਤੇ ਤੁਸੀਂ ਇੱਕ ਚੰਗਾ ਕਦਮ ਪੁੱਟਿਆ ਔਰ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਮਿਹਰਬਾਨੀ ਅਤੇ ਮੈਂਬਰ ਪੰਚਾਇਤ ਸ਼੍ਰੀ।
ਦੂਸਰਾ ਸਾਧੂ ਸਿੰਘ ਜੀ, ਪ੍ਰਿੰਸੀਪਲ ਸਾਹਿਬ, ਪ੍ਰਿੰਸੀਪਲ ਸਾਹਿਬ ਮੁਸਾਫਰ ਤੋਂ, ਉਹਨਾਂ ਨੂੰ ਸਮਾਜ ਸੇਵਾ। ਇਹ ਸਨ ਸਾਧੂ ਸਿੰਘ ਪ੍ਰਿੰਸੀਪਲ ਸਾਹਿਬ ਸਨ। ਹੋਰ ਸਾਡੇ ਪਰਸਰਾਮਪੁਰ ਤੋਂ ਟਕਸਾਲੀ ਗਿਆਨ ਚੰਦ ਜੀ, ਜਿੱਥੇ ਵੀ ਹੋਣ ਆ ਕੇ ਆਪਣਾ ਮੋਮੈਂਟੋ ਲੈਣ, ਇਹਨਾਂ ਦਾ ਵੀ ਸਮਾਜ। ਉਹਨਾਂ ਤੋਂ ਬਾਅਦ ਰੂੜੇ ਹੋਣ ਲੱਗ।
ਵੱਖੋ ਵੱਖਰੇ ਖੇਤਰਾਂ ਦੇ ਵਿੱਚ ਯੋਗਦਾਨ ਲਈ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਸਰਪੰਚ ਸਾਹਿਬ ਕਪੂਰ, ਸਾਡੇ ਜਲੰਧਰ ਤੋਂ ਮਹਿਮਾਨ ਆਏ ਹਨ ਤਿਵਾੜੀ ਸਾਹਿਬ, ਸਤਿਕਾਰਯੋਗ ਤਿਵਾੜੀ ਸਾਹਿਬ ਨੂੰ ਬੇਨਤੀ ਹੈ ਕਿ ਆਪਣੀਆਂ ਸੇਵਾਵਾਂ ਲਈ ਉਹਨਾਂ ਦਾ ਬਹੁਤ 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 ਧੰਨਵਾਦ ਉਹਨਾਂ ਦਾ ਕਰਦਾ ਕਿ ਆਪਣੇ ਸਾਰੇ ਰੁਝੇਵੇਂ ਛੱਡ ਕੇ। ਜਲੰਧਰ ਤੋਂ ਵਿਨੋਦ ਗੁਪਤਾ ਜੀ, ਇਹ ਵੀ ਇੱਕ ਬਹੁਤ ਵੱਡੀ ਜਲੰਧਰ ਦੀ ਸ਼ਖਸੀਅਤ ਹਨ। ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਦੇ ਸਾਬਕਾ ਸਰਮਸਤਪੁਰ, ਇਹਨਾਂ ਦਾ ਆਪਣੇ ਪਿੰਡ ਤੋਂ ਇਲਾਵਾ ਜਲੰਧਰ ਜ਼ਿਲ੍ਹੇ ਦੇ ਵੱਖੋ ਵੱਖਰੇ ਥਾਂ ਤੇ ਬਹੁਤ ਹੈ, ਹਰ ਜਗ੍ਹਾ ਵਿੱਚ ਲੋਕਾਂ ਦੀ ਸਹਿਯੋਗ। ਸਾਡੇ ਸਰਪੰਚ ਸਰਦਾਰ ਮਹਿੰਦਰ ਸਿੰਘ ਜੀ ਅਤੇ ਬੀਬੀ ਜਸਵੀਰ ਕੌਰ ਜੀ ਨੂੰ ਬੇਨਤੀ ਹੈ ਕਿ ਦੋਨੋਂ ਜਣੇ ਆ ਕੇ ਆਪਣਾ ਸਨਮਾਨ ਚਿੰਨ੍ਹ ਲੈਣ। ਐਨ ਆਰ I ਵੀਰ ਮੇਰੇ ਇੰਦਰਜੀਤ ਸਿੰਘ, ਇਹ ਸਨ ਸਾਡੇ ਬੀਬੀ ਜੀ ਸ਼ਰੀਫਾ ਜੀ, ਜਿਹਨਾਂ ਨੂੰ ਸਤਿਕਾਰ ਨਾਲ ਲੋਕ ਭੂਆ ਜੀ ਵੀ ਆਖਦੇ ਹਨ, ਉਹਨਾਂ ਦਾ ਸਨਮਾਨ ਕਰ ਰਹੇ ਹਨ ਕੇਪੀ ਸਾਹਿਬ ਅਤੇ ਲਾਲੀ ਜੀ ਅਤੇ ਤੂੜਾ ਸਾਹਿਬ। ਇਹਨਾਂ ਦਾ ਬਹੁਤ ਆਸ਼ੀਰਵਾਦ ਹੈ ਔਰ ਇੰਨੀ ਗਰਮੀ ਦੇ ਵਿੱਚ ਆਪਣੇ ਸਾਰੇ ਰੁਝੇਵੇਂ ਛੱਡ ਕੇ ਬੈਠੇ ਰਹੇ। ਇਹ ਪਿੰਡ ਪਤਾਰਾ ਨੂੰ ਬਿਲੋਂਗ ਕਰਦੇ ਹਨ ਤੇ ਇਹਨਾਂ ਦਾ ਉਸ ਪਿੰਡ ਦੇ ਤੋਂ ਬਾਅਦ ਸਾਡੇ ਨਾਲ ਚਮਨ ਲਾਲ ਜੀ ਤੇ ਹੋਰ ਟਕਸਾਲੀ ਆਗੂਆਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਵੀ ਉਹਨਾਂ ਦੇ ਆ ਕੇ ਅਸੀਂ ਕਰਦੇ ਹਾਂ। ਕੇਪੀ ਤੇ ਹੋਰ ਟਕਸਾਲੀ ਵਰਕਰਾਂ ਕੋਲ ਲੈਣ। ਮਹਿੰਦਰ ਸਿੰਘ ਜੀ ਕੇਪੀ ਸਾਹਿਬ, ਕੋਈ ਚਮਨ ਜੀ।
ਪ੍ਰਸ਼ਾਦ ਲਿਆ ਉੱਥੋਂ ਤੋਰੀਆਂ ਛੋਟੀਆਂ।
ਭਾਈ ਦਿਲਬਾਗੀ ਸਾਹਿਬ, ਹੁਕਮ ਹੁਣ ਹੁਕਮ ਕਰੋ ਕਿ ਪੱਤਰਕਾਰਾਂ ਨੂੰ ਕਹਿਣ ਬਹਿਣ ਸੇਵਾ ਚ ਘਾਟ ਰਹਿ ਗਈ, ਦੱਸੋ ਕੀ ਹੈ ਕਿ ਨਹੀਂ।
ਆਈ ਕਮੇਟੀ ਵੱਲੋਂ ਅੱਜ ਪਿੰਡ Duhere ਦੇ ਵਿੱਚ ਸੀਵਰੇਜ ਦਾ ਅਤੇ ਸੈਨੀਟੇਸ਼ਨ ਪ੍ਰੋਜੈਕਟ ਦਾ ਉਦਘਾਟਨ ਕੀਤਾ ਗਿਆ। ਇਹ ਇੱਕ ਬੜਾ ਪ੍ਰਭਾਵਸ਼ਾਲੀ ਔਰ ਇੱਕ ਬੜਾ ਵਧੀਆ ਪ੍ਰੋਜੈਕਟ ਹੈ, ਜਿਸ ਦੇ ਨਾਲ ਪਿੰਡ ਦਾ ਜਿਹੜਾ ਸੀਵਰੇਜ ਵਿਵਸਥਾ ਹੋਏਗੀ, ਪਿੰਡ ਦਾ ਸਾਫ਼ ਸੁਥਰਾ ਪਿੰਡ ਨੂੰ ਸਾਫ਼ ਸੁਥਰਾ ਰੱਖਣ ਵਾਸਤੇ ਇੱਥੇ ਡੰਪ ਬਣਨੇ, ਕੂੜੇ ਦੇ ਡੰਪ ਬਣਨੇ ਆ। ਔਰ ਇਸ ਦੇ ਨਾਲ ਮੈਂ ਸਮਝਦਾ ਕਿ ਜਿੰਨੇ ਐਨ ਆਰ I ਵੀਰ ਆ Duhere ਸਾਹਿਬ ਦੀ ਸਰਪ੍ਰਸਤੀ ਥੱਲੇ, ਜਿਨ੍ਹਾਂ ਨੇ ਇਹ ਸਾਰਾ ਪੈਸੇ ਦੀ ਕੰਟਰੀਬਿਊਟ ਕੀਤੀ ਆ, ਬਾਹਰੋਂ ਵਿਦੇਸ਼ਾਂ 'ਚੋਂ ਭੇਜਿਆ, ਇਹਦੇ ਨਾਲ ਪਿੰਡ ਜਿਹੜਾ ਇੱਕ ਨਮੂਨੇ ਦਾ ਪਿੰਡ ਬਣੇਗਾ। ਔਰ ਸਾਡੇ ਇਸ ਇਲਾਕੇ ਦੇ ਵਿੱਚ ਜਿੱਥੇ ਬਹੁਤ ਸਾਰੇ ਜ਼ਰੂਰਤ ਹੈ ਕਿ ਪਿੰਡ ਸਾਫ਼ ਸੁਥਰੇ ਹੋਣ, ਸੀਵਰੇਜ ਦੀ ਵਿਵਸਥਾ ਹੋਵੇ, ਕੂੜੇ ਕਰਕਟ ਦਾ ਪ੍ਰਬੰਧ ਹੋਵੇ, ਇੱਥੋਂ ਇੱਕ ਨਮੂਨੇ ਦਾ ਪਿੰਡ ਹੋਣ ਕਰਕੇ ਸਾਰੇ ਪਿੰਡਾਂ ਦੇ ਲੋਕ ਜਿਹੜੇ ਆ ਇਸ ਪਿੰਡ ਨੂੰ ਇਸ ਪਿੰਡ ਦਾ ਨਕਸ਼ਾ ਅਪਣਾਉਣਗੇ ਔਰ ਪਿੰਡਾਂ ਨੂੰ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਣ ਦਾ ਜਿਹੜਾ ਉਪਰਾਲਾ ਲੋਕਾਂ ਦਾ ਜਿਹੜਾ ਉਹ ਜਾਰੀ ਰਹੇਗਾ।
ਤੇ ਕੇਪੀ ਸਾਹਿਬ, ਜਿਹੜਾ ਇਸ ਵੇਲੇ ਸੀਟ ਦੀ ਗੱਲ ਚੱਲਦੀ ਹੈ, ਜਿਹੜਾ Duhere ਸਾਹਿਬ ਵੀ ਟਰਾਈ ਕਰ ਰਹੇ, ਹੋਰ ਵੀ ਕਈ ਟਰਾਈ ਕਰਦੇ ਆ, ਉਹਨਾਂ ਬਾਰੇ ਤੁਸੀਂ ਕੁਝ?
ਅਸੀਂ ਕੁਝ ਨਹੀਂ ਕਰ ਸਕਦੇ, ਇਹ ਤਾਂ ਰਾਜਨੀਤਿਕ ਗੱਲ ਹੈ। ਸਾਡੀ ਪਾਰਟੀ ਹਾਈ ਕਮਾਂਡ ਜੋ ਫੈਸਲਾ ਕਰੇਗੀ, ਅਸੀਂ ਵੀ ਉੱਥੇ ਜਾਣਾ, ਸਾਰੇ ਜਾਂਦੇ ਆ, ਇਹ ਪਾਰਟੀ ਹਾਈ ਕਮਾਂਡ।
ਤੁਹਾਡਾ ਸਮਰਥਨ ਇਹਨਾਂ ਤੁਸੀਂ ਇਹਨਾਂ ਦੇ ਨਾਲ ਸਮਰਥਨ ਤੁਹਾਡਾ ਪੂਰਾ
ਦੇਖੋ, ਜੋ ਪਾਰਟੀ ਹਾਈ ਕਮਾਂਡ ਫੈਸਲਾ ਕਰੇਗੀ ਉਹ ਦਸੰਬਰ ਦੇ ਵਿੱਚ ਉਹਨਾਂ ਨੇ ਕਰਨਾ ਆ, ਉਦੋਂ ਉਹਨਾਂ ਦੇ ਫੈਸਲਾ, ਉਹਨਾਂ ਦਾ ਅੰਤਿਮ ਫੈਸਲਾ ਹੋਏਗਾ।
ਕੇਪੀ ਸਾਹਿਬ ਨੇ ਦੱਸਿਆ ਹੀ ਆ ਕਿ ਜਿਹੜਾ ਐਨ ਆਰ I ਭਰਾਵਾਂ ਦੇ ਸਹਿਯੋਗ ਦੇ ਨਾਲ ਪੂਰਾ ਪਿੰਡ ਦੇ ਵਿੱਚ ਜੋ ਸੀਵਰੇਜ ਪੈ ਰਿਹਾ ਔਰ ਜਿਹੜੇ ਡੰਪ ਬਣਨੇ ਆ, ਇੱਥੇ ਇਲਾਕੇ ਦੇ ਬਹੁਤ ਮੋਤਬਰ ਬੰਦੇ ਸੱਦੇ ਸੀ ਇਹਨਾਂ ਨੇ। ਉਹਦੇ ਤੋਂ ਲੱਗਦਾ ਵੀ ਲੋਕਾਂ ਦੇ ਵਿੱਚ ਇਹਨਾਂ ਨੂੰ ਪਿੰਡ ਨੂੰ ਵੇਖ ਕੇ ਦੂਜੇ ਪਿੰਡਾਂ ਵਿੱਚ ਵੀ ਲੋਕੀ ਉਤਸ਼ਾਹ ਕਰਨਗੇ। ਇਹਦੇ ਨਾਲ ਹੋਰ ਹਲਕੇ ਦੇ ਵਿੱਚ ਸੁਧਾਰ ਆਏਗਾ। ਜਿਹੜਾ ਪੋਲੂਸ਼ਨ, ਵਾਟਰ ਪੋਲੂਸ਼ਨ ਆ, ਦੂਜੇ ਵੀ ਜਿਹੜੇ ਆ, ਇੱਥੋਂ ਪਿੰਡ ਤੋਂ ਸੇਧ ਲੈ ਕੇ ਆਪਣੇ ਪਿੰਡਾਂ 'ਚ ਵੀ ਪਾਰਕਾਂ ਬਣਾਉਣਗੇ ਤਾਂ ਜੋ ਬੰਦੇ ਦੀ ਸਿਹਤ ਦਾ ਧਿਆਨ ਰੱਖਿਆ ਜਾਵੇ। ਬਹੁਤ ਵਧੀਆ ਮੈਂ ਇਹ ਕੰਮ ਹੈ, ਸ਼ਲਾਘਾਯੋਗ ਹੈ ਔਰ ਮੈਂ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਸਾਰੇ ਤੁਹਾਡੇ ਨਾਲ। ਨਹੀਂ ਹਾਂਜੀ, ਉਹ ਤੁਹਾਡੇ ਕੋਲ ਹੀ ਆ ਜੀ। ਕੋਈ ਕੋਈ ਇਹਦਾ ਤਹਿਲਕਾ ਪੰਜਾਬ ਟੀਵੀ ਕਰਨਾ ਸ਼ੁਰੂ ਕੀਤਾ ਜੀ, ਪੰਜਾਬ ਟੀਵੀ ਤੋਂ ਆਪਾਂ ਜਿੱਤੇ ਨਹੀਂ।